ਇੱਕ ਇਹ ਵੀ ਗੱਲ ਆਉਂਦੀ ਹੈ ਵੀ ਲੋਰੈਂਸ ਗੈਂਗ ਤੇ ਸੁੱਖਾ ਕਾਹਲਵਾਂ ਗੈਂਗ ਇਹ ਕਿਸੇ ਟਾਈਮ ਰਲੇ ਵੀ ਨੇ ਆਪਸ ਦੇ ਵਿੱਚ।
ਭਾਜੀ, ਇਹ ਐਵੇਂ ਰਲੇ ਸੀਗੇ ਜਦੋਂ ਕੀ ਕਹਿੰਦੇ ਨੇ ਗੌਂਡਰ ਗੈਂਗ ਨੇ ਸੁੱਖਾ ਕਾਹਲਵਾਂ ਮਾਰਤਾ, ਠੀਕ ਹੈ, ਇਹ ਗੌਂਡਰ ਗੈਂਗ ਦੀ ਰਮੀ ਮਸ਼ਾਣੇ ਖਿਲਾਫ ਲੋਰੈਂਸ ਵੀ ਸੀਗਾ ਤੇ ਲੋਰੈਂਸ ਤੇ ਦਲਜੀਤ ਭਾਨਾ ਜੇਲ੍ਹ 'ਚ ਇਕੱਠੇ ਹੋ ਗਏ। ਇਹ ਐਵੇਂ ਰਲੇ ਸੀਗੇ ਵੀ ਆਪਾਂ ਨੂੰ ਗਰੁੱਪਾਂ ਨੂੰ ਇਹਨਾਂ ਖਿਲਾਫ ਇਕੱਠਾ ਹੋਣਾ ਪਏਗਾ, ਐਵੇਂ ਰਲੇ।
ਸੁੱਖਾ ਕਾਹਲਵਾਂ ਨਾਲ ਕਦੇ ਲਿੰਕ ਨਹੀਂ ਹੋਇਆ ਲੋਰੈਂਸ ਦਾ?
ਉਹ ਤਾਂ ਉਹਦੇ ਨਾਲ ਕੋਈ ਲਿੰਕ ਨਹੀਂ ਸੀ, ਉਹਦੇ ਮਰਨ ਤੋਂ ਬਾਅਦ ਹੀ ਹੋਇਆ ਇਹ।
ਮਰਨ ਤੋਂ ਬਾਅਦ ਹੀ ਹੋਇਆ।
ਅਸਲ 'ਚ ਸਾਰੀ ਗੈਂਗਵਾਰ ਹੀ ਉਸਦੇ ਮਰਨ ਤੋਂ ਬਾਅਦ ਚੱਲੀ ਆ।
ਸੁੱਖਾ ਕਾਹਲਵਾਂ ਦੇ ਮਰਨ ਤੋਂ ਬਾਅਦ ਹੀ ਸਾਰੀਆਂ ਗੈਂਗਵਾਰਾਂ ਸ਼ੁਰੂ ਹੋਈਆਂ।
ਤੁਸੀਂ ਦੇਖ ਲਓ, ਇਤਿਹਾਸ ਚੱਕ ਕੇ ਦੇਖ ਲਓ, ਉਸ ਤੋਂ ਪਹਿਲਾਂ ਨਾ ਕੋਈ ਗੈਂਗਸਟਰ, ਨਾ ਕੋਈ ਗੈਂਗਸਟਰਾਂ ਬਾਰੇ ਪਤਾ ਸੀ, ਨਾ ਕੋਈ ਜੇਲ੍ਹਾਂ 'ਚੋਂ ਗੈਂਗਸਟਰਾਂ ਦੀ ਫੋਟੋ ਆਉਂਦੀਆਂ ਸੀ। ਲੇਕਿਨ ਜਦੋਂ ਸੁੱਖਾ ਕਾਹਲਵਾਂ ਮਰਦਾ, ਉਸ ਤੋਂ ਬਾਅਦ ਹੀ ਗੈਂਗਸਟਰ ਵਾਲਾ ਕਲਚਰ ਚੱਲਦਾ ਆ, ਗੈਂਗਵਾਰਾਂ ਹੁੰਦੀਆਂ ਨੇ, ਮਰਡਰ ਹੁੰਦੇ ਆ।
ਸੁੱਖਾ ਕਾਹਲਵਾਂ ਨੂੰ ਵੀ ਬੜਾ ਹੀਰੋ ਟਾਈਪ ਪੇਸ਼ ਕੀਤਾ ਗਿਆ ਮਰਨ ਤੋਂ ਬਾਅਦ। ਪਹਿਲਾਂ ਮਰਨ ਤੋਂ ਪਹਿਲਾਂ ਉਹਨੂੰ ਸ਼ੂਟਰ ਕਹਿੰਦੇ ਸੀ, ਮਰਨ ਤੋਂ ਬਾਅਦ ਉਹਨੂੰ ਗੈਂਗਸਟਰ ਕਹਿਣ ਲੱਗ ਗਏ।
ਭਾਜੀ, ਮੇਰੀ ਗੱਲ ਸੁਣੋ, ਚੰਗਾ ਕਿਵੇਂ ਹੋ ਜੂ ਬੰਦਾ ਜਿਹਨੇ ਕਿਸੇ ਨੂੰ ਮਾਰਿਆ ਹੋਇਆ ਹੈ? ਉਹਨਾਂ ਨੇ ਲਵਲੀ ਬਾਬਾ ਮਾਰਿਆ ਹੋਇਆ ਸੀਗਾ, ਠੀਕ ਹੈ, ਗੌਂਡਰ ਨੇ ਉਹਨੂੰ ਮਾਰਤਾ। ਤਾਂ ਕਹਿੰਦੇ ਆ ਉਹ ਤਾਂ ਜੀ ਕੁੜੀਆਂ ਦੀ ਰਾਖੀ ਕਰਦਾ ਸੀਗਾ। ਜੀ ਭਾਜੀ, ਹੁਣ ਮੈਂ ਬਦਮਾਸ਼ੀ ਚ ਹਾਂ, ਕੋਈ ਕਿਸੇ ਕੁੜੀ ਨੂੰ ਤੰਗ ਕਰਦਾ, ਜੇ ਮੈਨੇ ਇੱਕ ਵਾਰੀ ਉਹ ਚੀਜ਼ ਨੂੰ ਸੈੱਟ ਕਰ ਵੀ ਦਿੱਤਾ ਤਾਂ ਮੈਂ ਕਿੱਡਾ ਕੁ ਹੀਰੋ ਹੋ ਗਿਆ ਭਾਜੀ।
ਕਿੰਨੇ ਪਰਿਵਾਰ ਤਾਂ ਖਤਮ ਕਰ ਹੀ ਦਿੱਤੇ।
ਹਾਂਜੀ,
ਪਰਿਵਾਰ ਤਾਂ ਕਿੰਨੇ ਖਤਮ ਕਰ ਹੀ ਦਿੱਤੇ।
ਬਿਲਕੁਲ, ਜਿਨ੍ਹਾਂ ਦੇ ਘਰ ਚੋਂ ਕੋਈ ਜੀ ਮਰਦਾ, ਉਹ ਪਰਿਵਾਰ ਖਤਮ ਹੀ ਹੋ ਜਾਂਦਾ ਭਾਜੀ। ਹੁਣ ਲਵਲੀ ਬਾਬਾ ਕਿਸੇ ਦਾ ਮੁੰਡਾ ਹੀ ਸੀ, ਠੀਕ ਹੈ, ਉਵੇਂ ਦੀ ਮੌਤ ਸੁੱਖੇ ਨੂੰ ਮਿਲ ਗਈ ਭਾਜੀ। ਮਰਨਾ ਤਾਂ ਤੈਅ ਹੀ ਹੈ ਭਾਜੀ ਇਸ ਲਾਈਨ 'ਚ।
ਵਿੱਕੀ ਗੌਂਡਰ ਦਾ ਐਨਕਾਊਂਟਰ ਹੋ ਗਿਆ।
ਦੇਖੋ, ਉਹਨੂੰ ਵੀ ਸਜ਼ਾ ਮਿਲ ਗਈ। ਚਲੋ ਅਸੀਂ ਇੱਕ ਹੋਰੀ ਤਾਂ ਹੁਣ ਬਾਹਰ ਆ ਗਏ। ਸੁੱਖਾ ਕਾਹਲਵਾਂ ਮਰਡਰ ਬਰੀ ਹੋ ਗਿਆ ਸੀ ਨਾ ਇਹਨਾਂ ਦਾ।
ਹਾਂ, ਗੁਰਪ੍ਰੀਤ ਸੇਖੋਂ। ਗੁਰਪ੍ਰੀਤ ਸੇਖੋਂ ਵੀ ਅੱਜ ਕੱਲ੍ਹ ਕਹਿੰਦੇ ਸੁਧਰ ਗਏ ਨੇ, ਇੰਟਰਵਿਊਜ਼ ਵੀ ਬੜੇ, ਪੋਡਕਾਸਟ ਵੀ ਉਹਨਾਂ ਦੇ ਆ ਰਹੇ ਨੇ।
ਸ਼ਾਇਦ ਉਹ ਪੋਲਿਟਿਕਸ 'ਚ ਐਂਟਰੀ ਕਰ ਰਹੇ ਨੇ, ਉਹ ਪੋਲਿਟਿਕਸ 'ਚ ਆਉਣਾ ਚਾਹੁੰਦੇ ਆ। ਉਹ ਕਹਿੰਦੇ ਨਹੀਂ, ਕਹਿੰਦੇ ਗੁੰਡਿਆਂ ਦੀ ਆਖਰੀ ਪਨਾਹ ਰਾਜਨੀਤੀ ਹੁੰਦੀ ਹੈ।
ਪਰ ਤੁਸੀਂ ਤਾਂ ਕਹਿੰਦੇ ਸੀਗੇ ਵੀ ਅੰਤ ਜਿਹੜਾ ਜਾਂ ਤਾਂ ਗੋਲੀ ਹੁੰਦੀ ਹੈ ਜਾਂ ਜੇਲ੍ਹ ਦਾ ਕੰਬਲ ਹੁੰਦਾ।
ਭਾਜੀ ਹਲੇ ਕੁਛ ਪਤਾ ਥੋੜ੍ਹਾ ਆ। ਉਹਨਾਂ ਨੇ ਹੁਣ ਜਿਨ੍ਹਾਂ ਦੀ ਜੀ ਮਾਰ ਰੱਖਿਆ, ਕੱਲ੍ਹ ਨੂੰ ਕੀ ਪਤਾ ਭਾਜੀ ਉਹਨਾਂ ਦਾ ਅੰਤ ਕੀ ਲਿਖਿਆ।
ਉਹ ਤਾਂ ਆਪਣਾ ਕਰਮ ਕਰ ਰਿਹਾ ਹੈ, ਬਾਹਰ ਆ ਗਿਆ, ਉਹ ਆਪਣਾ ਕਰਮ ਕਰ ਰਿਹਾ, ਉਹ ਪੋਲੀਟਿਕਸ 'ਚ ਐਂਟਰੀ ਕਰ ਰਿਹਾ ਆ, ਉਹ ਪੋਲੀਟਿਕਸ 'ਚ ਆਉਣਾ ਚਾਹੁੰਦਾ ਆ, ਕਿਉਂਕਿ ਗੁੰਡਿਆਂ ਦੀ ਆਖਰੀ ਪਨਾਹ ਰਾਜਨੀਤੀ ਹੁੰਦੀ ਆ। ਰਾਜਨੀਤੀ 'ਚ ਆ ਕੇ ਸੇਫ ਹੋ ਜਾਂਦੇ ਆ, ਜਾਂ ਜੇਲ੍ਹ 'ਚ ਸੇਫ ਹੈ ਗੈਂਗਸਟਰ ਜਾਂ ਰਾਜਨੀਤੀ 'ਚ ਆ ਕੇ ਸੇਫ ਹੈ।
ਜਾਂ ਰਾਜਨੀਤੀ ਸੇ।
ਤਾਂ ਉਹ ਆਪਣਾ ਕਰਮ ਕਰ ਰਿਹਾ ਆ, ਉਹਦੇ ਨਾਲ ਵੀ ਬੰਦੇ ਹੁੰਦੇ ਆ।
ਹੂੰ।
ਤਾਂ ਉਹਨੂੰ ਪਤਾ ਹੈ ਨਾ ਕਿ ਮੈਨੂੰ ਬੰਦੇ ਰੱਖਣੇ ਪੈਣਗੇ ਨਾਲ। ਠੀਕ ਹੈ ਨਾ ਭਾਜੀ? ਬਾਕੀ ਭਾਜੀ ਪੋਡਕਾਸਟ 'ਚ ਅਗਲਾ ਆਇਆ, ਉਹ ਅਗਲਾ ਆਪਣਾ ਪੋਲੀਟਿਕਸ ਦਾ ਰਾਹ ਬਣਾ ਰਿਹਾ ਆ। ਤੁਹਾਨੂੰ ਵੀ ਭਾਜੀ ਦਿਖ ਹੀ ਰਿਹਾ ਹੋਣਾ ਉਹਨਾਂ ਦੀ ਗੱਲਾਂ ਤੋਂ ਪੋਲੀਟਿਕਸ ਵਾਲੀ। ਬਾਕੀ ਜੋ ਕੀ ਕਹਿੰਦੇ ਨੇ, ਜੋ ਉਹ ਕੰਮ ਕਰ ਰਹੇ ਨੇ, ਲਾਈਕ ਕਦੇ ਗੁਰਦੁਆਰੇ ਦਾ ਰਾਹ ਬਣਵਾਤਾ ਕੁਛ, ਭਾਜੀ ਇਹ ਪੋਲੀਟਿਕਸ 'ਚ ਆਉਣ ਲਈ ਹੁੰਦਾ ਆ।
ਚਲੋ ਵਧੀਆ ਹੈ ਜੇ ਬਣਵਾ ਰਹੇ ਤਾਂ।
ਨਹੀਂ, ਜਿਹੜਾ ਆਹ ਕੰਮ ਨੇ ਭਾਜੀ ਚੰਗੇ ਨੇ, ਆਪਾਂ ਤਾਂ ਕਹਿੰਦੇ ਹਾਂ ਬਹੁਤ ਚੰਗਾ ਕੰਮ ਹੈ। ਗੁਰੂ ਘਰ ਨੂੰ ਕੋਈ ਹੁਣ ਰਾਹ ਜਾ ਰਿਹਾ ਸੀ, ਉਹ ਪੱਕਾ ਕਰਵਾਤਾ।
ਹੂੰ।
ਠੀਕ ਹੈ ਜੀ। ਹੁਣ ਰੌਕੀ ਸੀਗਾ ਫਾਜ਼ਿਲਕਾ ਵਾਲਾ, ਰੌਕੀ ਫਾਜ਼ਿਲਕਾ, ਉਹ ਡਿੰਪੀ ਦੇ ਮਰਡਰ 'ਚੋਂ ਬਰੀ ਹੋ ਕੇ ਆਇਆ ਸੀ, ਜਿੱਦਾਂ ਹੀ ਸੁੱਖੇ ਦੇ ਮਰਡਰ 'ਚੋਂ ਬਰੀ ਹੋ ਕੇ ਆਏ ਨੇ, ਉਹ ਵੀ ਸਿੱਧਾ ਪੋਲੀਟਿਕਸ 'ਚ ਐਂਟਰੀ ਕਰ ਗਿਆ ਸੀ।
ਰੋਕੀ ਫਾਜ਼ਿਲਕਾ। ਹੂੰ। ਐਮਐਲਏ ਵੀ ਬਣਿਆ ਸੀ ਰੋਕੀ ਉਹ?
ਨਹੀਂ, ਐਮਐਲਏ ਦੀ ਇਲੈਕਸ਼ਨ ਉਹ ਸਰਜੀਤ ਜਿਆਣੀ ਤੋਂ 750 ਵੋਟਸ 'ਤੇ ਹਾਰ ਗਏ ਸੀ ਇਹ।
ਹਾਂ, ਹਾਰ ਗਿਆ ਸੀ, ਹਾਂ, ਲੜਿਆ ਸੀਗਾ।
ਸਿਰਫ 750 ਵੋਟ 'ਤੇ ਹਾਰਿਆ ਸੀ।
750 ਵੋਟ ਤੇ ਹਾਰਿਆ ਸੀ।
ਐਤਕੀ ਐਮਐਲਏ ਬਣ ਜਾਂਦੇ ਉਹ ਪੱਕਾ, ਜੇ ਨਾ ਮਰਦਾ 100% ਐਮਐਲਏ ਬਣ ਜਾਂਦਾ।
ਮਤਲਬ ਜੇ ਉਹ ਜਿੱਤ ਵੀ ਜਾਂਦਾ ਤਾਂ ਰੋਕੀ ਫਾਜ਼ਿਲਕਾ ਮਰਦਾ ਵੀ ਨਹੀਂ।
ਨਹੀਂ ਮਰਦਾ ਸੀ।
ਫਿਰ ਤਾਂ ਐਮਐਲਏ ਵੀ ਬਣ ਗਿਆ, ਪੋਲੀਟਿਕਸ 'ਚ ਹੀ ਆ ਗਿਆ।
ਕਿਸੇ ਅਕਾਲੀ ਦਲ 'ਚ ਐਂਟਰ ਹੋ ਜਾਣਾ ਸੀ, ਸੁਖਬੀਰ ਨਾਲ ਸੀ ਇਹਨਾਂ ਦੀ ਕਹਿੰਦੇ ਕਾਫੀ।
ਹੂੰ।
ਫੋਟੋ ਵੀ ਵਾਇਰਲ ਹੋਈ ਹੈ ਰੌਕੀ ਤੇ ਸੁਖਬੀਰ ਦੀ।
ਹੂੰ। ਰੋਕੀ ਦਾ ਪਰਿਵਾਰ ਦੇਖਦੇ ਨਾ, ਸਾਰਾ ਗੁਰਸਿੱਖ ਪਰਿਵਾਰ ਦਿਖਦਾ ਹੈ, ਮਦਰ ਗੁਰਸਿੱਖ।
ਹਾਂ, ਉਹਦਾ ਪਰਿਵਾਰ ਗੁਰਸਿੱਖ ਸੀਗਾ, ਉਹਦੀ ਲਾਈਕ ਉਹਦੀ ਸਿਸਟਰ, ਉਹਦੀ ਮਦਰ।
ਹੂੰ। ਹੂੰ।
ਹਾਂਜੀ।
ਹੂੰ।
ਲਾਰੈਂਸ ਦਾ ਰੌਕੀ ਨਾਲ ਕਾਫੀ ਸੀ।
ਲਾਰੈਂਸ ਤੇ ਰੋਕੀ ਦਾ ਆਪਸ 'ਚ ਪਿਆਰ ਸੀ?
ਬਹੁਤ ਜ਼ਿਆਦਾ। ਇਹ ਗੈਂਗ ਇਕੱਠੇ ਸੀਗੇ। ਉੱਧਰ ਜੈਪਾਲ ਹੋਰੀ ਇਹਨਾਂ ਦੇ ਐਂਟੀ ਸੀਗੇ ਪਹਿਲਾਂ, ਇਹ ਇਕੱਠੇ ਸੀ ਸਾਰੇ। ਜੈਪਾਲ ਜੂਪਾਲ ਹੋਰੀ, ਲਾਰੈਂਸ ਹੋਰੀ, ਇਹ ਸਾਰੇ ਇਕੱਠੇ ਸੀਗੇ ਪਹਿਲਾਂ।
ਜੈਪਾਲ ਤੇ ਲਾਰੈਂਸ ਵੀ ਆਪਸ ਸਾਰੇ ਇਕੱਠੇ ਸੀ।
ਹਾਂਜੀ। ਇਹ ਜਦੋਂ ਸ਼ੇਰਾ ਖੁੱਬਣ ਹੈਪੀ ਡਿਓੜੇ ਨੂੰ ਮਾਰਦਾ, ਉਸ ਤੋਂ ਬਾਅਦ ਰੌਕੀ, ਲਾਰੈਂਸ ਇਹ ਸਾਰੇ ਅੱਡ ਸੀਗੇ।
ਹੂੰ।
ਇੱਧਰ ਗੁਰਪ੍ਰੀਤ ਸੇਖੋਂ, ਹੈਂ, ਇਹ ਸਾਰੇ ਅੱਡ ਸੀਗੇ, ਜੈਪਾਲ ਹੋਰੀ।
ਹੂੰ।
ਇਹਨਾਂ ਨੇ ਕਰੀਮਤੀ ਸੇਖੋਂ ਮਾਰਿਆ, ਲੱਖੇ ਸਿਧਾਣਾ ਵੀ, ਲੱਖੇ ਸਿਧਾਣੇ 'ਤੇ ਵੀ ਗੋਲੀਆਂ ਚਲਾਈਆਂ ਸੀ, ਲੱਖਾ ਸਿਧਾਣਾ ਬਚ ਗਿਆ ਸੀ, ਜੱਸਾ ਸਿਧਾਣਾ ਮਰ ਗਿਆ ਸੀ।
ਹੂੰ।
ਹਾਂਜੀ।
ਜੈਪਾਲ ਹੋਰਾਂ ਨੇ।
ਲੱਖਾ ਵੀ ਆਪਣੇ ਟਾਈਮ ਦਾ ਬਹੁਤ ਵੱਡਾ ਰਿਹਾ।
ਹਾਂ, ਬਿਲਕੁਲ ਰਿਹਾ। ਉਹਦਾ ਵੀ ਕਿਸੇ ਟਾਈਮ ਟਾਈਮ ਸੀਗਾ ਜਿਹੜਾ ਜਦੋਂ ਤੀਰਥ ਢਿੱਲੋਂ ਜਿਹੜਾ ਜੈਪਾਲ ਨਾਲ ਸੀ ਨਾ, ਜਿਹਨੇ ਰੌਕੀ ਨੂੰ ਮਾਰਨ 'ਚ ਵੀ ਸੀ, ਸੁੱਖਾ ਨੂੰ ਮਾਰਨ 'ਚ ਵੀ ਸੀ, ਉਹ ਜੇਲ੍ਹ 'ਚੋਂ ਬਾਹਰ ਆ ਕੇ ਜ਼ਮਾਨਤ ਤੇ ਉਹਦੀ ਡੈਥ ਹੋ ਗਈ ਸੀ, I think heart attack ਹੋ ਗਿਆ ਸੀ।
ਪੂਰਾ ਮਤਲਬ ਟਾਈਮ ਸੀ ਉਹਦਾ ਫਿਰ।
ਤੇ ਉਹ ਤੀਰਥ ਢਿੱਲੋਂ ਪਹਿਲਾਂ ਲੱਖੇ ਸਿਧਾਣੇ ਨਾਲ ਕੰਮ ਕਰਦਾ ਸੀ।
ਅੱਛਾ।
ਲੱਖੇ ਸਿਧਾਣੇ ਦਾ ਜਦੋਂ ਫਿਰ ਡਾਊਨਫਾਲ ਆ ਗਿਆ ਨਾ, ਇਹ ਇੱਧਰ ਇਕੱਠੇ ਸੀਗੇ, ਫਿਰ ਇਹਨਾਂ ਨੇ ਲੱਖੇ ਸਿਧਾਣੇ ਤੇ ਗੋਲੀਆਂ ਮਾਰੀਆਂ ਨੇ।
ਉਹ ਪੋਲਿਟਿਕਸ 'ਚ ਵੀ ਆ ਗਿਆ ਸੀ ਮੇਨ, ਥੋੜਾ ਪਿੱਛੇ ਵੀ ਹੋ ਗਿਆ ਸੀ।
ਜਦੋਂ ਇਹਨੂੰ ਹਾਂ, ਇਹਨੂੰ ਦਿਖ ਰਿਹਾ ਸੀ ਵੀ ਮੈਂ ਜਾ ਰਿਹਾ ਹੁਣ। ਇਹਦੀ ਪਿੰਡ ਦੀ ਦੁਸ਼ਮਣੀ ਸੀਗੀ, ਜਿਹੜਾ ਇਹਦਾ ਦੁਸ਼ਮਣ ਸੀ ਉਹ ਤਕੜਾ ਸੀਗਾ, ਲੇਕਿਨ ਉਹਦੀ ਵੀ ਇਹਦੀ ਕਿਸਮਤ ਚੰਗੀ, ਉਹ ਹਾਰਟ ਅਟੈਕ ਨਾਲ ਮਰ ਗਿਆ। ਉਹ ਵੀ ਨੰਬਰਦਾਰ ਸਿਧਾਣਾ ਸੀ, ਲੇਕਿਨ ਸ਼ੀਰੇ ਹੋਰਾਂ ਨੇ ਬਾਅਦ 'ਚ ਇਹਦੇ ਗੋਲੀਆਂ ਮਾਰੀਆਂ, ਇਹ ਬਚ ਗਿਆ ਸੀ। ਅੱਛਾ, I think Adampur ਨਾਂ ਦੇ ਕਿਸੇ ਪਿੰਡ 'ਚ ਰੈਲੀ ਸੀ, ਉੱਥੇ ਇਹਦੇ ਗੋਲੀਆਂ ਮਾਰੀਆਂ ਸੀ।
ਪੀਪੀਪੀ ਵੱਲੋਂ ਲੜ ਰਹੇ।
ਪੀਪੀ ਵੱਲੋਂ ਇਲੈਕਸ਼ਨ ਲੜ ਰਿਹਾ ਸੀ, ਲੇਕਿਨ ਇਹ ਬਚ ਗਿਆ ਗੋਲੀਆਂ ਖਾਣ ਤੋਂ ਬਾਅਦ। ਹੁਣ ਭਾਜੀ ਆ ਤਾਂ ਉਹ ਵੀ ਰਾਜਨੀਤੀ 'ਚ ਹੀ ਰਿਹਾ, ਚਲੋ ਰਾਜਨੀਤੀ ਹਲੇ ਉਹਨੂੰ ਰਾਸ ਨਹੀਂ ਆ ਰਹੀ ਹੈਗੀ,
ਹੂੰ ਚਲੋ ਪੰਜਾਬ ਪੰਜਾਬ
ਲੇਕਿਨ ਉਹਨੇ ਆਪਣੇ ਆਪ ਨੂੰ ਕਨਵਰਟ ਕੀਤਾ ਨਾ।
ਪੰਜਾਬ ਦੇ ਮੁੱਦੇ ਵੀ ਚੱਕਦਾ ਰਹਿੰਦਾ ਵਿੱਚ ਵਿੱਚ।
ਭਾਜੀ ਉਹ ਤਾਂ ਫਿਰ ਪਤਾ ਹੈ ਨਾ, ਜੇ ਮੁੱਦੇ ਚੱਕਾਂਗੇ ਤਾਂ ਰਾਜਨੀਤੀ 'ਚ ਅੱਗੇ ਆਵਾਂਗੇ। ਹੁਣ ਰਾਜਨੀਤਿਕ ਬੰਦੇ ਦਾ ਕੰਮ ਕੀ ਹੈ ਭਾਜੀ? ਆਪਣੀ ਸਟੇਟ ਦੇ ਮੁੱਦੇ ਚੱਕਣੇ। ਜੇ ਉਹ ਸਟੇਟ ਦੇ ਮੁੱਦੇ ਚੱਕੇਗੀ ਪਾਰਟੀ ਤਾਂ ਅੱਗੇ ਆਏਗੀ।
ਹੂੰ
ਹੁਣ ਭਾਜੀ ਲੱਖਾ ਵੀ ਤਾਂ ਚੱਕਦਾ ਹੈ ਪੰਜਾਬ ਦੇ ਮੁੱਦੇ। ਨਹੀਂ, ਉਹ ਚੰਗੀ ਗੱਲ ਹੈ, ਪੰਜਾਬ ਦੇ ਮੁੱਦੇ ਚੱਕਦਾ ਹੈ।
ਬਟ ਇਹ ਗੱਲ
ਕਿਸਾਨੀ ਧਰਨੇ 'ਚ ਉਹਨੇ ਕਾਫੀ ਕਾਫੀ ਸਾਥ ਦਿੱਤਾ, ਜਦ ਕਿ ਕਿਸਾਨਾਂ ਨੇ ਉਹਨੂੰ ਸਾਈਡਲਾਈਨ ਕਰਤਾ ਸੀ।
ਹੂੰ ਹੂੰ
ਕਿਸਾਨੀ ਦੇਖੀ ਉਹਨੇ, ਕਿਸਾਨੀ ਪਾਰਟੀਆਂ ਨੇ, ਜਥੇਬੰਦੀਆਂ ਨੇ ਇਹਨੂੰ ਸਾਈਡਲਾਈਨ ਕਰਤਾ ਸੀ, ਦੀਪ ਸਿੱਧੂ ਨੂੰ ਵੀ ਕਰਤਾ ਸੀ, ਲੇਕਿਨ ਇਹਨੇ ਉੱਥੇ ਕਾਫੀ ਸਾਥ ਦਿੱਤਾ ਕਿਸਾਨੀ ਧਰਨੇ 'ਚ।
ਕਿਸਾਨੀ ਕੋਚ ਐਂਡ ਤੱਕ ਲੱਗਿਆ ਰਿਹਾ।
ਬਿਲਕੁਲ ਲੱਗਿਆ ਰਿਹਾ।
ਹੂੰ
ਦਿੱਲੀ ਵਾਲਾ ਕੇਸ ਪਿਆ ਇਹਦੇ ਤੇ,
ਹੂੰ।
ਉਸ ਕੇਸ 'ਚ ਇਹਨੇ ਚਲੋ ਐਂਟੀ।